ਯਾਰ, ਉਹ ਹੋ ਗਈ ਗੱਲ, ਆ ਰਿਹਾ ਕੋਈ ਨਹੀਂ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੱਤਰਕਾਰਾਂ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸੋਚਿਆ ਸੀ ਕਿ ਸਰਕਾਰਾਂ ਨੇ ਸਾਡੀ ਸੁਣ ਲਈ ਹੈ। ਬੜੀ ਵੱਡੀ ਨੈਗੋਸ਼ੀਏਸ਼ਨ ਹੋਈ, ਉਸ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਕਿਹਾ, ਅਸੀਂ ਪਰਿਵਾਰ ਦਾ ਮੂੰਹ ਦੇਖਦੇ ਹੋਏ ਉਹਨਾਂ ਦੀ ਗੱਲ ਮੰਨ ਗਏ, ਜਦਕਿ ਸਾਡੀ ਉਹ ਡਿਮਾਂਡ ਨਹੀਂ ਸੀ। ਉਸ ਤੋਂ ਅੱਧੇ ਤੋਂ ਵੀ ਹੇਠਾਂ ਇਹ ਆ ਕੇ ਸਾਡੇ ਨਾਲ ਨੈਗੋਸ਼ੀਏਸ਼ਨ ਕਰਦੇ ਸੀ। ਪੰਜਾਬ ਸਰਕਾਰ ਦੇ ਦੋ ਮੰਤਰੀ, ਉਹ ਅ, ਜਿਹੜੇ ਮੀਡੀਆ ਸਲਾਹਕਾਰ ਨੇ ਬਲਤੇਜ ਪੰਨੂ ਜੀ, ਉਹ ਬੈਠੇ ਸਨ, ਐਮਐਲਏ ਸਾਹਿਬ ਬੈਠੇ ਸਨ। ਸੋ ਸਾਨੂੰ ਲੱਗਿਆ ਵੀ ਸ਼ਖਸੀਅਤਾਂ ਬੈਠੀਆਂ ਨੇ ਤੇ ਇਹਨਾਂ ਦੀ ਗੱਲ ਕੀਤੀ ਹੋਈ ਸਿਰੇ ਚੜੂਗੀ, ਪਰ ਹੁਣ ਮੈਨੂੰ ਲੱਗਦਾ ਵੀ ਉਹ ਗੱਲ ਸਿਰੇ ਚੜ੍ਹਦੀ ਨਜ਼ਰ ਨਹੀਂ ਆ ਰਹੀ। ਲਗਭਗ ਉਸ ਘਟਨਾਕ੍ਰਮ ਨੂੰ ਡੇਢ ਤੋਂ ਦੋ ਘੰਟੇ ਹੋ ਗਏ ਆ, ਪਰ ਇੱਕ ਵੀ ਨੁਮਾਇੰਦਾ ਆ ਕੇ ਸਿਰਫ ਇਹ ਬੋਲਣ ਲਈ ਵੀ ਤਿਆਰ ਨਹੀਂ ਹੈ ਕਿ ਅਸੀਂ ਉਹ ਸਾਰੀਆਂ ਗੱਲਾਂ ਮੰਨ ਗਏ ਆ ਜੀ ਤੇ ਤੁਸੀਂ ਬੱਚੇ ਦਾ ਪੋਸਟਮਾਰਟਮ ਕਰਾਓ, ਉਸ ਨੂੰ ਲੈ ਕੇ ਜਾਓ, ਉਹਦਾ ਸੰਸਕਾਰ ਕਰੋ। ਅੱਜ ਇੱਕ ਪੱਤਰਕਾਰ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੇ ਰੁਲ ਰਹੀ ਹੈ ਤੇ ਉਸ ਦਾ ਪੋਸਟਮਾਰਟਮ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਕੁਝ ਮੰਗਾਂ ਦੀ ਗੱਲ ਕਰ ਰਹੇ ਹਾਂ ਜਿਹੜੀਆਂ ਕਿ ਵਾਜਬ ਨੇ, ਜਾਇਜ਼ ਨੇ, ਉਸ ਤੇ ਹਾਮੀ ਭਰ ਕੇ ਗਏ ਆ ਸਾਰੇ ਲੀਡਰ ਸਾਹਿਬਾਨ, ਪਰ ਹੁਣ ਉਹ ਕਿਤੇ ਨਾ ਕਿਤੇ ਉਹਨਾਂ ਤੋਂ ਮੁਨਕਰ ਹੁੰਦੇ ਨਜ਼ਰ ਆ ਰਹੇ ਆ, ਫੋਨ ਨਹੀਂ ਚੱਕਦੇ ਆ ਤੇ ਉਹਨਾਂ ਦੀ ਕਿਤੇ ਨਾ ਕਿਤੇ ਈਗੋ ਪ੍ਰੋਬਲਮ ਵੀ ਜਿਹੜੀ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਕਹਿੰਦੇ ਅਸੀਂ ਦੋ ਘੰਟੇ ਬੈਠ ਕੇ ਤੁਸੀਂ ਸਾਡੀ ਕਦਰ ਨਹੀਂ ਕੀਤੀ। ਸੋ ਬੜੇ ਸਾਰੇ ਇੱਥੇ ਨੁਮਾਇੰਦੇ ਸੀ ਜਿਹੜੇ ਪਾਰਟੀ ਦੇ, ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਦਸ ਮਿੰਟ ਦਿਓ ਜੀ, ਪੰਦਰਾਂ ਮਿੰਟ ਦਿਓ ਜੀ। ਲਗਭਗ ਡੇਢ ਘੰਟਾ ਹੋ ਗਿਆ, ਪਰ ਕੋਈ ਪਰਤਿਆ ਨਹੀਂ ਹੈ। ਸੋ ਮੈਂ ਆਪਣੇ ਇਸ ਸੰਦੇਸ਼ ਦੇ ਰਾਹੀਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਜਥੇਬੰਦੀਆਂ ਨੂੰ, ਜਿਨ੍ਹਾਂ ਨੂੰ ਅਸੀਂ ਹੱਥ ਜੋੜ ਕੇ ਧੰਨਵਾਦ ਕਰਕੇ ਇੱਥੋਂ ਵਾਪਸ ਭੇਜਿਆ ਸੀ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਆਜੋ, ਇੰਨਾ ਰਸਤਾ ਸੌਖਾ ਨਹੀਂ ਹੈ। ਸਰਕਾਰਾਂ ਇਸ ਤਰ੍ਹਾਂ ਕਿਸੇ ਦਾ ਹੱਕ ਦਿੰਦੀਆਂ ਨਹੀਂ, ਇਹ ਸੰਘਰਸ਼ ਦੇ ਨਾਲ ਹੀ ਮਿਲੂਗਾ ਤੇ ਹੁਣ ਸੰਘਰਸ਼ ਕਰਨ ਲਈ ਅਸੀਂ ਤਿਆਰ ਹਾਂ, ਚਾਹੇ ਇਸ ਲਈ ਸਾਡੀ ਜਾਨ ਚਲੀ ਜਾਵੇ, ਚਾਹੇ ਇਸ ਲਈ ਸਾਨੂੰ ਜਿੰਨਾ ਮਰਜ਼ੀ ਬਲੀਦਾਨ ਦੇਣਾ ਪਵੇ, ਅਸੀਂ ਮਰਦੇ ਦਮ ਤੱਕ ਆਪਣੇ ਮਰੇ ਹੋਏ ਭਰਾ ਲਈ ਸੰਘਰਸ਼ ਜਾਰੀ ਰੱਖਾਂਗੇ। ਇਹ ਸਾਰੇ ਮੇਰੇ ਭਰਾ ਬਾਂਹ ਖੜ ਕੇ ਦੱਸ ਦਿਓ, ਖੜੀ ਕਰਕੇ, ਵੀ ਆਪਣਾ ਸੰਘਰਸ਼ ਜਾਰੀ ਰਹੇਗਾ ਕਿ ਨਹੀਂ?
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸੋ ਹੁਣ ਦਸ ਮਿੰਟ ਅਸੀਂ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਅੰਦਰ ਕਾਰਵਾਈ ਜਿਹੜੀ ਹੈ ਹੋ ਰਹੀ ਹੈ। ਉਸ ਤੋਂ ਬਾਅਦ ਬਾਹਰ ਦਾ ਰੋਡ ਰੋਕ ਲਾਂਗੇ ਤੇ ਅਸੀਂ ਕਿਸੇ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਸਿਵਲੀਅਨ ਨੂੰ, ਕਿਸੇ ਵੀ ਨਾਗਰਿਕ ਨੂੰ, ਪਰ ਅਸੀਂ ਮਜਬੂਰ ਇੰਨੇ ਆ ਵੀ ਅਸੀਂ ਕਰੀਏ ਕੀ? ਜਦੋਂ ਜ਼ਿੰਮੇਵਾਰ ਬੰਦੇ ਆਪਣੀ ਜ਼ਿੰਮੇਵਾਰੀਆਂ ਤੋਂ, ਆਪਣੀ ਜ਼ੁਬਾਨ ਤੋਂ ਮੁੱਕਰ ਜਾਣ ਤੇ ਫਿਰ ਅਸੀਂ ਕਰ ਵੀ ਕੀ ਸਕਦੇ ਹਾਂ? ਇਸ ਕਰਕੇ ਅਸੀਂ ਗੁਜ਼ਾਰਿਸ਼ ਕਰਾਂਗੇ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਦਾ ਰਸਤਾ ਰੁਕੂਗਾ ਕਿ ਅਸੀਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ, ਪਰ ਇਹ ਸਾਡੀ ਮਜਬੂਰੀ ਬਣ ਚੁੱਕੀ ਹੈ। ਇਸ ਕਰਕੇ ਸਾਨੂੰ ਆਪਣੇ ਇਸ ਭਰਾ ਲਈ, ਜਿਸ ਨੇ ਵੀਹ ਬਾਈ ਸਾਲ ਲੋਕਾਂ ਦੀ, ਸਮਾਜ ਦੀ, ਜਥੇਬੰਦੀਆਂ ਦੀ, ਰਾਜਨੀਤਿਕ ਲੋਕਾਂ ਦੀ, ਪ੍ਰਸ਼ਾਸਨ ਦੀ ਨਿਸਵਾਰਥ ਭਾਵ ਨਾਲ ਸੇਵਾ ਕੀਤੀ ਹੈ ਤੇ ਅੱਜ ਇਸ ਦੀ ਮੌਤ ਦੇ ਇਨਸਾਫ ਲਈ, ਇਸ ਦੇ ਪਰਿਵਾਰ ਦੇ ਗੁਜ਼ਰ ਬਸਰ ਲਈ ਸਾਨੂੰ ਸੜਕਾਂ ਰੋਕਣੀਆਂ ਪੈ ਰਹੀਆਂ। ਸੋ ਜਿੱਤ ਹੁੰਦੀ ਹੈ ਸੰਘਰਸ਼ ਕਰਨ ਵਾਲੇ ਲੋਕਾਂ ਦੀ, ਜਾਗਦੇ ਜ਼ਮੀਰ ਵਾਲੇ ਸੰਘਰਸ਼ ਕਰਦੇ ਆ। ਸੋ ਤੁਸੀਂ ਸੰਘਰਸ਼ ਕਰੋ, ਜਿੱਤ ਜ਼ਰੂਰ ਮਿਲੇਗੀ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ!
ਕਰਨ ਵਾਸਤੇ ਕੱਲ ਨੂੰ ਇੰਨਾ ਗਰੀਬ ਸਰ ਸ਼ੋਰਟ
ਪਰਿਵਾਰ ਨਾਲ
ਆਪਾਂ ਪਰਿਵਾਰ ਨਾਲ ਗੱਲ ਕਰ ਲਈਏ, ਇੱਕ ਵਾਰ ਸਾਈਡ ਤੇ ਹੋ ਗਏ।
ਤੁਸੀਂ ਗੱਲ ਕਰ ਸਕਦੇ ਹੋ, ਆਪਾਂ ਤੁਹਾਡੇ ਨਾਲ ਆ, ਤੁਸੀਂ ਗੱਲ ਕਰ ਸਕਦੇ ਹੋ ਬੇਟਾ ਖੁੱਲ੍ਹ ਕੇ ਤੁਸੀਂ। ਪਰਿਵਾਰ
ਜਵਾਨ ਜਾਨ ਜੀ, ਬੱਚਾ ਹੱਸਦਾ ਖੇਡਦਾ, ਕਦੇ ਮੱਥੇ ਤੇ ਵੱਟ ਨਹੀਂ ਦੇਖੇ ਸੀ, ਹੱਸਦਾ ਖੇਡਦਾ ਰਹਿੰਦਾ।
ਸਾਡੇ ਨਾਲ ਸੀ ਜੀ, ਮੈਨੂੰ ਫੋਨ ਆਇਆ ਕੱਲ, ਮੈਂ ਕਿਹਾ ਆਪਾਂ ਮਿਲਦੇ ਹਾਂ।
ਇਹ ਨਾ ਮੈਂ ਬਗਾਨਾ ਪਰਿਵਾਰ ਨਹੀਂ, ਆਪਣਾ ਪਰਿਵਾਰ ਸਮਝ ਕੇ।
ਜਾਇਓ ਪੰਜ ਚਾਰ ਤਿੰਨ। ਚਾਹ ਪੀਓਗੇ ਨਾ? ਪਾਣੀ?
ਪ੍ਰਧਾਨ ਜੀ, ਅ, ਤੁਸੀਂ ਬ੍ਰਦਰ ਉਹਨਾਂ ਦੇ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਰਬਜੀਤ ਕੰਬੋਜ ਹੈ ਜੀ।
ਸਰਬਜੀਤ ਜੀ, ਚਲੋ ਅਵਿਨਾਸ਼ ਜੀ ਗਏ, ਉਹਨਾਂ ਦਾ ਦੁੱਖ ਤਾਂ ਬਹੁਤ ਹੈ, ਪਰ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਾਇਤਾ ਮਿਲੀ ਹੈ ਉਸ ਦਾ ਤੁਸੀਂ ਅ, ਕਹਿ ਲਓ ਵੀ ਸੰਤੁਸ਼ਟ ਹੋ?
ਹਾਂਜੀ, ਦੇਖੋ, ਤਿੰਨ ਤਾਂ ਉਹਨਾਂ ਦੇ ਕੋਲ ਬੱਚੇ ਆ ਜੀ, ਕਮਾਉਣ ਵਾਲਾ ਇਕੱਲਾ ਹੀ ਸੀਗਾ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ। ਦੇਖੋ, ਸਾਰਾ ਘਰ ਉਜੜ ਚੁੱਕਿਆ, ਇੱਕੋ ਹੀ ਬੰਦਾ ਕਮਾਉਣ ਵਾਲਾ ਸੀ, ਠੀਕ ਹੈ ਜੀ, ਉਹੀ ਚਲਾ ਗਿਆ। ਤਿੰਨੋਂ ਬੱਚੇ ਨੇ, ਪਰ ਕਮਾਉਣ ਵਾਲੀ ਇਕੱਲੀ ਰਹਿ ਜਾਏਗੀ। ਹੁਣ ਜੇ ਸਰਕਾਰ ਵੱਲੋਂ ਨੌਕਰੀ ਦਿੱਤੀ ਜਾਂਦੀ ਹੈ, ਉਹ ਤਿੰਨੋਂ ਬੱਚੇ ਪਾਲ ਸਕਦੇ ਨੇ। ਸਰਕਾਰ ਨੇ ਭਰੋਸਾ ਤਾਂ ਦਿੱਤਾ।
ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਉਹਨਾਂ ਕੋਲ ਤਿੰਨ ਬੱਚੇ ਹੈ ਜੀ, ਇੱਕ ਉਹਨਾਂ ਦੀ ਧਰਮ ਪਤਨੀ ਹੈ। ਮੈਂ ਦੇਖੋ ਅਲੱਗ ਰਹਿੰਦਾ ਉਹਨਾਂ ਤੋਂ ਜੀ, ਠੀਕ ਹੈ ਜੀ, ਮੇਰੇ ਬੱਚੇ ਅਲੱਗ ਨੇ, ਉਹ ਇਕੱਲੇ ਨੇ ਬਸ।
ਸੰਤੁਸ਼ਟ ਹੋ ਜਿਹੜਾ ਸਰਕਾਰ ਵੱਲੋਂ ਹੋਇਆ?
ਹਾਂਜੀ, ਸਰਕਾਰ ਨੇ ਭਰੋਸਾ ਦਿੱਤਾ। ਦੇਖੋ, ਹੁਣ ਉਹਨਾਂ ਨੇ ਕਿਹਾ ਅਠਾਰਾਂ ਲੱਖ ਰੁਪਏ ਜਿਹੜੀ ਬਣਦੀ ਰਾਸ਼ੀ ਹੈ ਉਹਨਾਂ ਦੀ, ਉਹ ਦਿੱਤੀ ਜਾਏਗੀ ਤੇ ਇੱਕ ਨੌਕਰੀ ਦਾ ਭਰੋਸਾ ਦਿੱਤਾ ਸਾਨੂੰ ਵੀ ਪੱਕੀ ਨੌਕਰੀ ਜਿਹੜੀ ਹੈ ਉਹਨਾਂ ਦੀ ਵਾਈਫ ਨੂੰ ਦਿੱਤੀ ਜਾਏਗੀ। ਸਰਕਾਰ ਨੂੰ ਇਹ ਧੰਨਵਾਦ ਕਰਦੇ ਹਾਂ ਅਸੀਂ, ਜਿਹੜਾ ਇਹਨਾਂ ਨੇ ਭਰੋਸਾ ਦਿੱਤਾ ਉਹ ਪੂਰਾ ਕੀਤਾ ਜਾਵੇ।
ਜਿਹੜੇ ਵੀ ਸਾਡੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋਏ ਔਰ ਜਿਨ੍ਹਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਆਵਾਜ਼ ਮਾਰੋਗੇ ਅਸੀਂ ਆਵਾਂਗੇ, ਮੈਂ ਉਹਨਾਂ ਸਾਰਿਆਂ ਦਾ ਇੱਕ ਇੱਕ ਪੈਰ ਆਪਣੇ ਸਿਰ ਮੱਥੇ ਤੇ ਲੈਨਾ ਔਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦਿਓ ਤਾਂ ਜੋ ਸਮਾਜ ਦੇ ਵਿੱਚ ਕਿਸੇ ਨਾਲ ਵਧੀਕੀ ਹੁੰਦੀ ਹੈ, ਕਿਸੇ ਨਾਲ ਮੁਸੀਬਤ ਆਉਂਦੀ ਹੈ ਤਾਂ ਉਹ ਇਸ ਮੁਸੀਬਤ ਤੋਂ ਬਚ ਸਕੇ ਜੀ। ਸੋ ਇਹ
ਪਟਿਆਲਾ ਦੇ ਜਿਹੜੇ ਪੱਤਰਕਾਰ ਨੇ, ਕੀ ਸੁਨੇਹਾ ਦੇਣਾ ਚਾਹੋਗੇ ਤਾਂ ਜੋ ਕਦੇ ਵੀ ਅਜਿਹਾ ਕਿਸੇ ਨਾਲ ਵੀ ਵਾਪਰ ਸਕਦਾ ਹੈ, ਤੇ ਪਟਿਆਲਾ ਦੇ ਪੱਤਰਕਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਇੱਕ ਮੰਚ ਤੇ ਇਕੱਠੇ ਹੋਣ?
ਮੈਂ ਤਾਂ ਪੱਤਰਕਾਰ ਭਾਈਚਾਰੇ ਨੂੰ ਇਹੀ ਬੇਨਤੀ ਕਰਦਾ ਜੀ ਕਿ ਕਦੇ ਵੀ ਮੁਸੀਬਤ ਆਏ ਤਾਂ ਇੱਕ ਦੂਜੇ ਦਾ ਸਾਥ ਦਿਓ। ਛੋਟੀ ਜਿਹੀ ਗੱਲ ਹੈ ਕਿ ਜੇ ਪੰਛੀ ਮਰ ਜਾਂਦਾ ਕੋਈ ਤਾਂ ਨਾਲ ਦੇ ਪੰਛੀ ਕੈਂ ਕੈਂ ਕਰਕੇ ਆਪਣੇ ਪੰਛੀਆਂ ਨੂੰ, ਸਾਥੀਆਂ ਨੂੰ ਇਕੱਠਾ ਕਰ ਲੈਂਦੇ ਆ, ਚਾਹੇ ਉਹ ਮਰਿਆ ਹੁੰਦਾ, ਚਾਹੇ ਉਹ ਜ਼ਖਮੀ ਹੁੰਦਾ। ਇੱਥੇ ਹੀ ਸਾਨੂੰ ਉਹ ਪੰਛੀਆਂ ਤੋਂ ਸਬਕ ਲੈਣਾ ਚਾਹੀਦਾ। ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣੇ ਸਾਥੀਆਂ, ਆਪਣੇ ਦੋਸਤਾਂ ਮਿੱਤਰਾਂ ਲਈ ਇਕੱਠੇ ਹੋਈਏ। ਜਿਹੜੀ ਦਿੱਕਤ ਜਦੋਂ ਆਏ ਉਸ ਦਿੱਕਤ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਾਥੀ ਦੇਈਏ। ਮੈਂ ਇੱਥੇ ਵਕੀਲ ਭਾਈਚਾਰੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ, ਸਾਡੇ ਲੀਗਲ ਐਡਵਾਈਜ਼ਰ ਆ ਉਹ ਵੀ ਇੱਥੇ ਮੌਕੇ ਤੇ ਮੌਜੂਦ ਰਹੇ। ਇਸ ਤੋਂ ਇਲਾਵਾ ਹੋਰ ਵਕੀਲ ਭਾਈਚਾਰਾ ਵੀ ਸਾਡੀ ਸਮਰਥਨ ਦੇ ਵਿੱਚ ਸਾਡੇ ਨਾਲ ਖੜਿਆ ਰਿਹਾ, ਜੁਟਿਆ ਰਿਹਾ। ਬੀਬਾ ਜੈਇੰਦਰ ਕੌਰ ਜਿਹੜੇ ਉਹ ਵੀ ਅੱਜ ਸਵੇਰੇ ਤੋਂ ਸਾਡੇ ਨਾਲ ਜੁਟੇ ਰਹੇ। ਅਸੀਂ ਹਰ, ਮੈਂ ਰਾਜਨੀਤੀ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਧਾਰਮਿਕ ਸੰਗਠਨ ਦੀ ਗੱਲ ਨਹੀਂ, ਮੈਂ ਹਰ ਇੱਕ ਉਸ ਪੈਰ ਦਾ ਧੰਨਵਾਦ ਕਰਦਾ ਜਿਹੜਾ ਪੈਰ ਵੱਧ ਕੇ ਇਸ ਸਾਡੇ ਭਰਾ ਸ਼ਹੀਦ ਅਵਿਨਾਸ਼ ਕੰਬੋਜ ਦੇ ਇਨਸਾਫ ਲਈ, ਉਸ ਦੇ ਸੰਘਰਸ਼ ਲਈ ਸਾਡੇ ਤੱਕ ਪਹੁੰਚਿਆ ਸੀ।
ਹੁਣ ਕਿੰਨਾ ਜਿਹੜਾ
ਧੰਨ ਦੋਸਤੋ, ਪਟਿਆਲਾ ਸ਼ਹਿਰ ਦੇ ਵਿੱਚ ਕੱਲ੍ਹ ਇੱਕ ਬੜੀ ਹੀ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿ ਸਾਡਾ ਭਰਾ ਅਵਿਨਾਸ਼ ਕੰਬੋਜ, ਜੋ ਕਿ ਪਿਛਲੇ ਵੀਹ ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਸੀ, ਉਸ ਦੀ ਜਦੋਂ ਹਨੇਰੀ ਚੱਲੀ ਤਾਂ ਉਹ ਕਵਰੇਜ ਕਰ ਰਿਹਾ ਸੀ। ਉਸ ਦੌਰਾਨ ਇੱਕ ਗਲਿਆ ਹੋਇਆ ਜਿਹੜਾ ਕਾਰਪੋਰੇਸ਼ਨ ਦਾ ਇੱਕ ਪਿੱਲਰ ਸੀ, ਖੜਾ ਸੀ, ਜਿਹਨੂੰ ਫਲੱਡ ਲਾਈਟ ਸੀਗੀ, ਉਹ ਗਿਰ ਗਿਆ ਉਹਦੇ ਉੱਤੇ, ਸਿਰ ਦੇ ਉੱਤੇ, ਤੇ ਉਸ ਦੀ ਮੌਤ ਹੋ ਗਈ। ਸੋ ਇਹ ਅਚਾਨਕ ਐਡਾ ਵੱਡਾ ਦੁਖਾਂਤ ਪਟਿਆਲਾ ਦੇ ਵਿੱਚ ਹੋਇਆ ਕਿ ਸਾਰੇ ਪਾਸੇ ਦੁੱਖ ਦਾ ਮਾਹੌਲ ਬਣ ਗਿਆ। ਅਵਿਨਾਸ਼ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਉਹਨਾਂ ਦੀ ਧਰਮ ਪਤਨੀ ਤੇ ਤਿੰਨ ਛੋਟੇ-ਛੋਟੇ ਬੱਚੇ ਜਿਹੜੇ ਹੈ ਉਹ ਰਹਿ ਗਏ।
ਸੋ ਇਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ। ਸਾਰਾ ਮੀਡੀਆ ਜਿੰਨਾ ਵੀ ਹੈਗਾ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਇਹ ਸਾਰਿਆਂ ਨੇ ਇਕਜੁੱਟਤਾ, ਏਕਤਾ ਦਿਖਾਉਂਦੇ ਹੋਏ ਪੂਰੇ ਪੰਜਾਬ ਭਰ ਦੇ ਵਿੱਚ, ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ ਗਏ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮੈਮੋਰੰਡਮ ਦਿੱਤੇ ਗਏ। ਇੱਥੇ ਤਮਾਮ ਤੁਸੀਂ ਦੇਖ ਸਕਦੇ ਹੋ, ਕੱਲ ਰਾਤ ਤੋਂ ਹੀ ਜਦੋਂ ਤੋਂ ਇਹ ਮੰਦਭਾਗੀ ਖਬਰ ਆਈ ਸੀ, ਉਦੋਂ ਤੋਂ ਸਾਰਾ ਮੀਡੀਆ ਇੱਥੇ ਖੜਾ ਔਰ ਤਿੱਖਾ ਪ੍ਰਦਰਸ਼ਨ ਕਰਨ ਦੇ ਲਈ ਵੀ ਤਿਆਰ ਸੀ। ਪਰ ਅਸੀਂ ਇੱਥੇ ਧੰਨਵਾਦ ਵੀ ਕਰਾਂਗੇ ਸਮੇਂ ਦੀ ਸਰਕਾਰ ਦਾ ਕਿ ਇੱਥੇ ਐਮਐਲਏ ਅਜੀਤਪਾਲ ਸਿੰਘ ਕੋਹਲੀ, ਬਲਤੇਜ ਪੰਨੂ ਜੀ, ਸਲਾਹਕਾਰ ਮੁੱਖ ਮੰਤਰੀ, ਤੇ ਉੱਥੇ ਹੀ ਚੇਤਨ ਸਿੰਘ ਜੋੜੇ ਮਾਜਰਾ ਕੈਬਨਿਟ ਮੰਤਰੀ, ਡਾਕਟਰ ਬਲਵੀਰ ਸਿੰਘ ਕੈਬਨਿਟ ਮੰਤਰੀ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਦੋ ਢਾਈ ਘੰਟੇ ਉਹਨਾਂ ਨਾਲ ਗੱਲਬਾਤ ਹੋਈ, ਉਹ ਇੱਥੇ ਬੈਠੇ ਰਹੇ ਤੇ ਅਸੀਂ ਜਿਹੜੀ ਵੀ ਮੰਗ ਕੀਤੀ ਸੀ ਉਸ ਮੰਗ ਦੇ ਨੇੜੇ ਤੇੜੇ ਜਿਹੜਾ ਹੈ ਇਹਨਾਂ ਨੇ ਸਰਕਾਰੀ ਸਿਸਟਮ ਦੇ ਵਿੱਚ ਅੱਜ ਐਸਡੀਐਮ ਸਾਹਿਬ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪਰਿਵਾਰ ਨੂੰ ਜੋ ਮਦਦ ਕਰ ਸਕਦੇ ਆ, ਕੁੱਲ ਅਠਾਰਾਂ ਲੱਖ ਰੁਪਏ ਦੀ ਮਦਦ ਕਰਾਂਗੇ ਤੇ ਉਹਨਾਂ ਦੀ ਅਵਿਨਾਸ਼ ਜੀ ਦੀ ਧਰਮ ਪਤਨੀ ਨੂੰ ਜਿਹੜਾ ਹੈ ਇੱਕ ਸਰਕਾਰੀ ਨੌਕਰੀ ਜਿਹੜੀ ਪੱਕੇ ਤੌਰ ਦੇ ਉੱਤੇ ਉਹ ਦਿੱਤੇ ਜਿਹੜਾ ਦੇਣ ਦਾ ਐਲਾਨ ਕੀਤਾ। ਸੋ ਪਰਿਵਾਰ ਗਰੀਬ ਪਰਿਵਾਰ ਹੈ, ਬੱਚੇ ਛੋਟੇ ਹੈ, ਜਿਹੜੀ ਵਿਧਵਾ ਇਕੱਲੀ ਰਹਿ ਗਈ ਹੈ, ਸੋ ਇਹ ਸਹਾਰਾ ਬਹੁਤ ਵੱਡਾ ਸਹਾਰਾ ਹੋਏਗਾ। ਖੈਰ ਸਾਡੀ ਉਮੀਦ ਸਰਕਾਰ ਤੋਂ ਬਹੁਤ ਜ਼ਿਆਦਾ ਸੀ, ਪਰ ਸਰਕਾਰ ਦੀਆਂ ਵੀ ਆਪਣੀਆਂ ਮਜਬੂਰੀਆਂ ਉਹਨਾਂ ਨੇ ਦੱਸੀਆਂ। ਮੈਂ ਇੱਥੇ ਹੀ ਧੰਨਵਾਦ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ, ਕਿ ਮੈਂ ਤਮਾਮ ਪੰਜਾਬ ਦੇ, ਹਰਿਆਣੇ ਦੇ ਤੇ ਮੇਰੇ ਦਿੱਲੀ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਪਲ-ਪਲ ਅਪਡੇਟ ਕਰਦੇ ਰਹੇ ਤੇ ਪਲ-ਪਲ ਸਾਡੇ ਨਾਲ ਜੁੜੇ ਰਹੇ ਤੇ ਬਾਰ-ਬਾਰ ਇਹ ਕਹਿੰਦੇ ਰਹੇ ਕਿ ਤੁਸੀਂ ਇੱਕ ਵਾਰ ਆਵਾਜ਼ ਮਾਰਿਓ, ਅਸੀਂ ਇੱਥੇ ਆ ਕੇ ਖੜਾਂਗੇ। ਐਡਾ ਵੱਡਾ ਪੱਤਰਕਾਰ ਭਾਈਚਾਰੇ ਦਾ ਏਕਾ ਜਿਹੜਾ ਹੈ ਅਸੀਂ ਪਹਿਲੀ ਵਾਰੀ ਦੇਖਿਆ ਔਰ ਮੈਂ ਉਮੀਦ ਕਰਦਾ, ਗੁਜ਼ਾਰਿਸ਼ ਕਰਦਾ ਕਿ ਇਹ ਏਕਾ ਇਸੇ ਤਰ੍ਹਾਂ ਬਣਾ ਕੇ ਰੱਖੋ, ਕਿਉਂਕਿ ਤੁਸੀਂ ਲੋਕਤੰਤਰ ਦੇ ਚੌਥੇ ਪਿੱਲਰ ਹੋ, ਤੁਸੀਂ ਧੱਕਾ ਨਹੀਂ ਬਰਦਾਸ਼ਤ ਕਰ ਸਕਦੇ ਲੋਕਾਂ ਦਾ ਤੇ ਤੁਹਾਡੇ ਨਾਲ ਧੱਕਾ ਨਾ ਹੋਵੇ, ਇਸ ਲਈ ਤੁਹਾਨੂੰ ਏਕਾ ਰੱਖਣਾ ਬਹੁਤ ਜ਼ਰੂਰੀ ਹੈ।
ਅਨੁਰਾਗ ਜੀ, ਸੰਘਰਸ਼ ਕਰਨ ਦੀ ਜ਼ਰੂਰਤ ਲੱਗੀ ਤੁਹਾਨੂੰ?
ਜੀ।
ਲੱਗਦਾ ਕਿ ਅਜਿਹੇ ਕਾਨੂੰਨ ਪਰ ਪਾਸ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਦੇ ਨਾਲ ਹੋਰ ਵੀ ਪੱਤਰਕਾਰ ਨੇ, ਕਈ ਨੂੰ ਐਸੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਸੰਘਰਸ਼ ਨਹੀਂ ਕਰ ਸਕਦੇ?
ਮੈਂ ਦੇਖੋ ਇੱਥੇ ਸਪਸ਼ਟ ਕਰਨਾ ਚਾਹੁੰਦਾ ਜੀ, ਜਿਹੜਾ ਲੋਕ ਸੰਪਰਕ ਵਿਭਾਗ ਹੈ ਇੱਕ ਯੈਲੋ ਕਾਰਡ ਇਸ਼ੂ ਕਰਦਾ, ਉਹਦੇ ਤਹਿਤ ਇੱਕ ਗਰੁੱਪ ਇੰਸ਼ੋਰੈਂਸ ਹੁੰਦੀ ਹੈ, ਉਸ ਦੀ ਮਿਆਦ ਪੰਜ ਲੱਖ ਰੁਪਏ ਹੈ। ਮਤਲਬ ਜੇਕਰ ਕੋਈ ਇਨਸਾਨ ਮਰ ਜਾਂਦਾ ਤੇ ਉਸ ਨੂੰ ਪੰਜ ਲੱਖ ਰੁਪਏ। ਅੱਜ ਜਾਨ ਦਾ ਮੁੱਲ ਕਦੇ ਵੀ ਨਹੀਂ ਪਾਇਆ ਜਾ ਸਕਦਾ, ਪਰ ਪੰਜ ਲੱਖ ਰੁਪਏ ਇੰਨੀ ਅਮਾਉਂਟ ਨਹੀਂ ਹੈ ਕਿ ਕਿਸੇ ਦਾ ਪਰਿਵਾਰ ਚੱਲ ਜੇ। ਇਸ ਬਾਬਤ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਸੀ, ਜੋੜੇ ਮਾਜਰਾ ਸਾਹਿਬ ਨਾਲ, ਉਹਨਾਂ ਨੇ ਕਿਹਾ ਤੁਰੰਤ ਪ੍ਰਭਾਵ ਤੇ ਅੱਜ ਹੀ ਮੈਂ ਗੱਲ ਕਰੂੰਗਾ, ਇਸ ਨੂੰ ਵੀਹ ਲੱਖ ਰੁਪਏ ਦੇ ਵਿੱਚ ਤਬਦੀਲ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਰੇ ਪੱਤਰਕਾਰ ਭਰਾਵਾਂ ਦਾ ਇਸ 'ਚ ਫਾਇਦਾ ਹੋਊਗਾ, ਕਿਉਂਕਿ ਵੀਹ ਲੱਖ ਰੁਪਇਆ ਵੀ ਘਰ ਦੇ ਗਏ ਜੀ ਦਾ ਮੁੱਲ ਪੂਰਾ ਨਹੀਂ ਕਰ ਸਕਦਾ, ਉਹਦੀ ਕਮੀ ਨਹੀਂ ਪੂਰੀ ਕਰ ਸਕਦਾ, ਪਰ ਉਸ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਤੋਂ ਬਚ ਜਾਂਦਾ। ਇਸ ਲਈ ਵੀ ਮੈਂ ਜੇਕਰ ਇਹ ਫੈਸਲਾ ਅਮਲ ਦੇ ਵਿੱਚ ਲਿਆਂਦਾ ਜਾਂਦਾ ਤੇ ਅਸੀਂ ਪੰਜਾਬ ਸਰਕਾਰ ਦੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਧੰਨਵਾਦੀ ਹੋਵਾਂਗੇ। ਚੇਤਨ ਸਿੰਘ ਜੋੜੇ ਮਾਜਰਾ ਜੀ ਨੂੰ ਫਿਰ ਗੁਜ਼ਾਰਿਸ਼ ਕਰਦਾ ਕਿ ਇਸ ਤੇ ਅਮਲ ਕਰਕੇ ਜ਼ਰੂਰ ਜਿਹੜਾ ਹੈ ਇਸ ਨੂੰ ਓਕੇ ਕਰਿਓ, ਕਿਉਂਕਿ ਇਹ ਬਹੁਤ ਲਾਜ਼ਮੀ ਹੈ। ਪੱਤਰਕਾਰ ਹਰ ਉਸ ਥਾਂ ਤੇ ਜਾਂਦਾ ਜਿੱਥੇ ਜਾਨ ਜੋਖਮ 'ਚ ਪਾਣੀ ਹੁੰਦੀ ਹੈ, ਚਾਹੇ ਉਹ ਕੋਈ ਸੰਘਰਸ਼ ਹੋਵੇ, ਕੋਈ ਧਰਨਾ ਹੋਵੇ, ਕੋਈ ਆਫਤਾ ਹੋਵੇ, ਕੁਦਰਤੀ ਆਫਤਾ ਹੋਵੇ, ਮੌਸਮ ਦੀ ਖਰਾਬੀ ਹੋਵੇ, ਪੱਤਰਕਾਰ ਨੇ ਕਵਰੇਜ ਕਰਨ ਜਾਣਾ ਹੀ ਹੁੰਦਾ। ਸੋ ਉੱਥੇ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ। ਉੱਥੇ ਤਮਾਮ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ, ਚਾਹੇ ਉਹ ਕਿਸਾਨ ਜਥੇਬੰਦੀਆਂ ਸਨ, ਚਾਹੇ ਉਹ ਧਾਰਮਿਕ ਜਥੇਬੰਦੀਆਂ ਸਨ, ਚਾਹੇ ਉਹ ਸਮਾਜਿਕ ਜਥੇਬੰਦੀਆਂ ਸਨ, ਚਾਹੇ ਸਾਡੇ